ਤਾਂ ਹਾਂਜੀ ਫਰੈਂਡਸ, ਕਿੱਦਾਂ ਹੋ ਸਾਰੇ? ਫਿਰ ਤੋਂ ਲੈ ਕੇ ਆ ਗਏ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ, ਅਗਰ ਤੁਹਾਡਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਪੜ੍ਹਨ ਦਾ ਬਿਲਕੁਲ ਵੀ ਮਨ ਨਹੀਂ ਕਰਦਾ, ਅਗਰ ਤੁਸੀਂ ਵੀ ਰੋਜ਼ ਸੋਚਦੇ ਹੋ ਕਿ ਕੱਲ੍ਹ ਪੜ੍ਹਾਂਗਾ, ਕੱਲ੍ਹ ਪੜ੍ਹਾਂਗੀ, ਰੋਜ਼ ਸੋਚ ਕੇ ਸੋ ਜਾਂ, ਬਟ ਉਹ ਕੱਲ੍ਹ ਤੁਹਾਡਾ ਕਦੇ ਆਉਂਦਾ ਹੀ ਨਹੀਂ। ਇਸ ਕਰਕੇ ਅੱਜ ਮੈਂ ਤੁਹਾਨੂੰ ਇਹੋ ਜਿਹੇ ਪੰਜ ਪੁਆਇੰਟਸ ਦੱਸਾਂਗੀ ਜਿਸ ਨਾਲ ਤੁਸੀਂ ਇੱਕ ਡਿਸਿਪਲਿਨ ਵਿੱਚ ਪੜ੍ਹਨਾ ਸਟਾਰਟ ਕਰ ਦੋਗੇ ਅਤੇ ਤੁਹਾਨੂੰ ਇਹੋ ਜਿਹੇ ਪੰਜ ਪੁਆਇੰਟ ਦੱਸਾਂਗੀ ਜਿਸ ਨਾਲ ਤੁਸੀਂ ਪੜ੍ਹਾਈ ਵਿੱਚ ਬਹੁਤ ਬੈਸਟ ਹੋ ਜਾਓਗੇ। ਅਗਰ ਪੂਰੀ ਵੀਡੀਓ ਤੁਸੀਂ ਦੇਖ ਲਈ ਤਾਂ ਤੁਹਾਡਾ ਪੜ੍ਹਾਈ ਵਿੱਚ ਦਿਲ ਵੀ ਲੱਗਣ ਲੱਗ ਜਾਏਗਾ ਅਤੇ ਇੱਕ ਡਿਸਿਪਲਿਨ ਰਾਹੀਂ, ਇੱਕ motivation ਰਾਹੀਂ ਤੁਸੀਂ ਰੋਜ਼ ਪੜ੍ਹਨਾ ਸਟਾਰਟ ਕਰ ਦੋਗੇ। ਤਾਂ ਚਲੋ ਵੀਡੀਓ ਨੂੰ ਕਰਦੇ ਹਾਂ ਸਟਾਰਟ। ਕਦੇ ਕਦੇ ਇੱਦਾਂ ਹੁੰਦਾ ਨਾ, ਕਿਤਾਬ ਖੁੱਲ੍ਹੀ ਪਈ ਹੁੰਦੀ ਪਰ ਦਿਮਾਗ ਕਿਸੇ ਹੋਰ ਜਗ੍ਹਾ 'ਤੇ ਹੁੰਦਾ। ਪਤਾ ਹੁੰਦਾ ਕਿ ਪੜ੍ਹਨਾ ਚਾਹੀਦਾ ਪਰ ਮਨ ਨਹੀਂ ਲੱਗਦਾ। ਹਰ ਦਿਨ ਸੋਚਦੇ ਹਾਂ ਕਿ ਕੱਲ੍ਹ ਤੋਂ ਪੜ੍ਹਨਾ ਸ਼ੁਰੂ ਕਰਾਂਗੇ, ਪਰ ਉਹ ਕੱਲ੍ਹ ਕਦੇ ਆਉਂਦਾ ਨਹੀਂ। ਜੇ ਤੁਹਾਨੂੰ ਵੀ ਇੱਦਾਂ ਦਾ ਫੀਲ ਹੋ ਰਿਹਾ ਤਾਂ ਇਹ ਵੀਡੀਓ ਆਖਿਰ ਤੱਕ ਸੁਣਨਾ ਜ਼ਰੂਰ। ਤਾਂ ਫਸਟ ਪੁਆਇੰਟ ਹੈ, ਮਨ ਕਿਉਂ ਨਹੀਂ ਲੱਗਦਾ? ਸਭ ਤੋਂ ਵੱਡਾ ਰੀਜ਼ਨ ਗੋਲ ਨਹੀਂ ਹੁੰਦਾ। ਅਸੀਂ ਪੜ੍ਹਦੇ ਹਾਂ ਕਿਉਂਕਿ ਸਭ ਪੜ੍ਹ ਰਹੇ ਨੇ, ਪਰ ਕਦੇ ਸੋਚਿਆ ਕਿ ਮੈਂ ਕਿਉਂ ਪੜ੍ਹ ਰਿਹਾ? ਮੰਮੀ ਪਾਪਾ ਕਹਿੰਦੇ ਨੇ ਜਾਂ ਸਭ ਕਹਿ ਰਹੇ ਨੇ ਇਸ ਕਰਕੇ, ਜਾਂ ਫਿਰ ਇਸ ਲਈ ਕਿ ਇੱਕ ਦਿਨ ਆਪਣੀ ਜ਼ਿੰਦਗੀ ਖੁਦ ਬਣਾਉਣੀ ਹੈ। ਜਦੋਂ ਤੱਕ ਤੁਹਾਨੂੰ ਆਪਣਾ ਗੋਲ ਹੀ ਨਹੀਂ ਪਤਾ ਲੱਗਦਾ ਕਿ ਤੁਸੀਂ ਪੜ੍ਹ ਕਿਉਂ ਰਹੇ ਹੋ, ਤੁਸੀਂ ਕੀ ਬਣਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਅੱਗੇ ਲਾਈਫ 'ਚ ਕਰਨਾ ਕੀ ਹੈ, ਤੁਹਾਨੂੰ ਇਹੀ ਨਹੀਂ ਕਲੀਅਰ ਹੋਏਗਾ ਤਾਂ ਤੁਹਾਨੂੰ ਪੜ੍ਹਨ ਦਾ ਵੈਸੇ ਵੀ ਮਜ਼ਾ ਨਹੀਂ ਆਏਗਾ, ਮਨ ਨਹੀਂ ਲੱਗੇਗਾ ਪੜ੍ਹਾਈ ਵਿੱਚ। ਲਈ ਪਹਿਲਾਂ ਆਪਣਾ ਵਾਈ ਕਲੀਅਰ ਕਰੋ ਕਿ ਤੁਹਾਨੂੰ ਕਿਸ ਚੀਜ਼ ਨੂੰ ਹਾਸਲ ਕਰਨਾ ਅਤੇ ਉਸਨੂੰ ਹਾਸਲ ਕਰਨ ਵਿੱਚ ਪੜ੍ਹਾਈ ਦਾ ਕੀ ਰੋਲ ਹੈ ਅਤੇ ਤੁਹਾਨੂੰ ਕਿੰਨੇ ਘੰਟੇ ਪੜ੍ਹਨੇ, ਸਭ ਕਲੀਅਰ ਕਰ ਲਓ। ਇੱਕ ਪੇਜ ਲੈ ਲਓ ਅਤੇ ਉਹ 'ਤੇ ਲਿਖੋ ਕਿ ਮੈਨੂੰ ਕਿਉਂ ਪੜ੍ਹਨਾ ਚਾਹੀਦਾ, ਰੀਜ਼ਨ ਕੀ ਹੈ। ਇੱਕ ਘੰਟਾ ਬਿਨਾਂ ਫੋਨ ਤੋਂ ਤੁਸੀਂ ਆਪਣੀ ਜ਼ਿੰਦਗੀ ਬਾਰੇ ਸੋਚੋ। ਤਾਂ ਸੈਕਿੰਡ ਪੁਆਇੰਟ ਹੈ, ਇੱਕ ਮੈਂ ਤੁਹਾਨੂੰ ਕਹਾਣੀ ਸੁਣਾਵਾਂਗੀ। ਸੈਕਿੰਡ ਪੁਆਇੰਟ ਵਿੱਚ ਇੱਕ ਤੁਹਾਨੂੰ ਮੈਂ ਕਹਾਣੀ ਸੁਣਾਉਂਦੀ ਹਾਂ। ਇੱਕ ਮੁੰਡਾ ਸੀ ਰਾਜ, ਕਿਤਾਬ ਖੋਲ੍ਹਦਾ ਸੀ, ਦਸ ਮਿੰਟ ਬਾਅਦ ਫੋਨ ਚੁੱਕ ਲੈਂਦਾ ਸੀ। ਹਰ ਵਾਰ ਕਹਿੰਦਾ ਸੀ ਕਿ ਮਨ ਨਹੀਂ ਲੱਗਦਾ, ਮਨ ਨਹੀਂ ਲੱਗਦਾ। ਇੱਕ ਦਿਨ ਉਸਦੇ ਪਾਪਾ ਨੇ ਕਿਹਾ, ਮੈਂ ਰੋਜ਼ ਦਸ ਘੰਟੇ ਮਿਹਨਤ ਕਰਦਾ ਹਾਂ ਤਾਂ ਜੋ ਤੂੰ ਇੱਕ ਘੰਟਾ ਆਰਾਮ ਨਾਲ ਪੜ੍ਹ ਸਕੇ, ਅਤੇ ਤੇਰਾ ਮਨ ਨਹੀਂ ਲੱਗ ਰਿਹਾ ਤਾਂ ਮੇਰੀ ਮਿਹਨਤ ਦਾ ਕੀ? ਇਹ ਗੱਲ ਸੁਣ ਕੇ ਰਾਜ ਚੁੱਪ ਹੋ ਗਿਆ। ਉਸਦੇ ਅੰਦਰੋਂ ਕੁਛ ਟੁੱਟਿਆ ਹੋਣ ਲੱਗਾ ਉਸਨੂੰ ਅਤੇ ਫਿਰ ਉਹ ਅਗਲੇ ਦਿਨ ਤੋਂ ਸਵੇਰੇ ਪੰਜ ਵਜੇ ਉੱਠਦਾ ਅਤੇ ਰੋਜ਼ ਪੜ੍ਹਾਈ ਕਰਨ ਲੱਗ ਗਿਆ। ਇਸ ਨੂੰ ਦੇਖ ਕੇ ਉਹਦੇ ਪਾਪਾ ਵੀ ਬਹੁਤ ਖੁਸ਼ ਹੋਏ ਅਤੇ ਉਹਦੀ ਫੈਮਿਲੀ ਬਹੁਤ ਖੁਸ਼ ਹੋਈ ਉਹਨਾਂ ਤੋਂ। ਤਾਂ ਥਰਡ ਪੁਆਇੰਟ ਆ ਤੁਹਾਡਾ, ਮਾਈਂਡਸੈਟ ਬਦਲੋ, ਜ਼ਿੰਦਗੀ ਵੀ ਬਦਲ ਜਾਵੇਗੀ। ਮਨ ਨਾ ਲੱਗਣਾ ਪੜ੍ਹਾਈ ਵਿੱਚ ਇਹ ਗੁਨਾਹ ਨਹੀਂ ਹੈ, ਪਰ ਹਰ ਹਾਲਾਤ 'ਚ ਰੁਕ ਜਾਣਾ ਇਹ ਗੁਨਾਹ ਹੈ। ਇੱਕ ਵਾਰੀ ਖੁਦ ਨੂੰ ਆਈਨੇ ਵਿੱਚ ਦੇਖ ਕੇ, ਖੁਦ ਨੂੰ ਇੱਕ ਸ਼ੀਸ਼ੇ ਵਿੱਚ ਦੇਖ ਕੇ ਕਹੋ, ਹਾਂ ਮੈਂ ਪੜ੍ਹਨਾ ਹੈ ਕਿਉਂਕਿ ਮੈਂ ਹਾਰ ਮੰਨਣ ਵਾਲਿਆਂ 'ਚੋਂ ਨਹੀਂ। ਹਰ ਰੋਜ਼ ਥੋੜ੍ਹਾ ਥੋੜ੍ਹਾ ਪੜ੍ਹੋ, ਭਾਵੇਂ ਪੰਤਾਲੀ ਮਿੰਟ ਹੀ ਪੜ੍ਹੋ ਦਿਨ ਦੇ, ਭਾਵੇਂ ਅੱਧਾ ਘੰਟਾ ਪੜ੍ਹੋ, ਪਰ ਰੋਜ਼ ਦਾ ਪੜ੍ਹਨਾ ਸਟਾਰਟ ਕਰੋਗੇ ਤਾਂ ਹੀ ਤੁਹਾਡਾ ਮਨ ਲੱਗਣਾ ਸਟਾਰਟ ਹੋਏਗਾ। ਫੋਨ ਦੂਰ ਰੱਖ ਦਿਓ, ਡਿਸਟਰੈਕਸ਼ਨ ਹਟਾ ਦਿਓ ਹਮੇਸ਼ਾ ਲਈ। ਦਿਮਾਗ ਹੌਲੀ ਹੌਲੀ ਆਪ ਫੋਕਸ ਕਰਨ ਕਰਨਾ ਸਿੱਖ ਜਾਵੇਗਾ। ਕੰਸਿਸਟੈਂਸੀ motivation ਨਾਲੋਂ ਵੱਡੀ ਹੁੰਦੀ ਹੈ। ਅਤੇ ਫੋਰਥ ਪੁਆਇੰਟ ਹੈ, ਇਮੈਜਿਨ ਕਰ ਇਮੈਜਿਨ ਕਰ ਇੱਕ ਦਿਨ ਰਿਜ਼ਲਟ ਆਇਆ ਅਤੇ ਤੇਰਾ ਨਾਮ ਸਭ ਤੋਂ ਉੱਪਰ, ਮਾਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਅਤੇ ਪਾਪਾ ਚੁੱਪਚਾਪ ਮੁਸਕਰਾ ਰਹੇ ਨੇ ਅਤੇ ਤੁਸੀਂ ਸੋਚ ਰਹੇ ਹੋ, ਜੇ ਮੈਂ ਉਸ ਦਿਨ ਹਾਰ ਮੰਨ ਲਈ ਹੁੰਦੀ ਤਾਂ ਅੱਜ ਇਹ ਦਿਨ ਨਹੀਂ ਆਉਂਦਾ। ਇਹ ਫੀਲਿੰਗ, ਉਹ ਉਹ ਸੈਟਿਸਫੈਕਸ਼ਨ ਕਿਸੇ ਲਗਜ਼ਰੀ, ਕਿਸੇ ਫੋਨ ਜਾਂ ਪਾਰਟੀ 'ਚ ਨਹੀਂ ਮਿਲਦੀ, ਜੋ ਮਿਹਨਤ ਕਰਨ ਤੋਂ ਬਾਅਦ ਮਿਲਦੀ ਹੈ, ਜਿੱਤਣ 'ਚ ਮਿਲਦੀ ਹੈ। ਅਤੇ ਫਿਫਥ ਪੁਆਇੰਟ ਹੈ ਇੱਕ ਛੋਟੀ ਜਿਹੀ ਟਰਿੱਕ। ਹਰ ਰੋਜ਼ ਇੱਕ ਗੱਲ ਯਾਦ ਰੱਖੋ, ਡਿਸਿਪਲਿਨ ਅਤੇ motivation. Motivation ਹਰ ਦਿਨ ਨਹੀਂ ਆਉਂਦਾ, ਪਰ ਡਿਸਿਪਲਿਨ ਹਰ ਦਿਨ ਕੰਮ ਆਉਂਦਾ। ਆਪਣਾ ਗੋਲ ਲਿਖ ਕੇ ਦੀਵਾਰ 'ਤੇ ਲਾ ਦਿਓ ਅਤੇ ਸਵੇਰੇ ਉੱਠ ਕੇ ਪੜ੍ਹੋ, ਮੈਂ ਕਰ ਸਕਦਾ ਹਾਂ, ਮੈਂ ਜ਼ਰੂਰ ਕਰਾਂਗਾ। ਹੌਲੀ ਹੌਲੀ ਪੜ੍ਹਾਈ ਤੇਰੇ ਡਰ ਦੀ ਨਹੀਂ, ਤੇਰੇ ਕੋਨਫੀਡੈਂਸ ਦੀ ਨਿਸ਼ਾਨੀ ਬਣ ਜਾਵੇਗੀ। ਤੁਸੀਂ ਦੇਖੋ ਕਿ ਤੁਸੀਂ ਕਿੱਥੇ ਖੜ੍ਹੇ ਹੋ, ਉੱਥੋਂ ਹੀ ਤੁਹਾਨੂੰ ਆਪਣਾ ਸੁਪਨਾ ਪੂਰਾ ਕਰਨਾ ਹੈ। ਕੋਈ ਤੁਹਾਡੇ ਲਈ ਨਹੀਂ ਕਰੇਗਾ। ਜਦੋਂ ਮਨ ਨਾ ਲੱਗੇ ਨਾ, ਇਹ ਗੱਲ ਯਾਦ ਕਰੋ, ਜਿਸ ਦਿਨ ਮੈਂ ਹਾਰ ਮੰਨ ਲਈ, ਉਹ ਦਿਨ ਮੇਰਾ ਸੁਪਨਾ ਮੈਨੂੰ ਛੱਡ ਦੇਵੇਗਾ। ਇਸ ਲਈ ਅੱਜ ਤੋਂ ਹੀ, ਹੁਣੇ ਤੋਂ ਹੀ ਪੜ੍ਹਨਾ ਸ਼ੁਰੂ ਕਰ ਦਿਓ। ਥੋੜ੍ਹਾ ਸਹੀ, ਪਰ ਹਰ ਰੋਜ਼ ਕਰੋ, ਕਿਉਂਕਿ ਮੰਜ਼ਿਲ ਉਹਨਾਂ ਦੀ ਹੁੰਦੀ ਹੈ ਜਿਹੜੇ ਕਹਿੰਦੇ ਨੇ, ਚਾਹੇ ਕੁਝ ਵੀ ਹੋ ਜਾਵੇ, ਮੈਂ ਹਾਰ ਨਹੀਂ ਮੰਨੂਗਾ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਆਪਣੇ ਫਰੈਂਡਸ ਨਾਲ ਸ਼ੇਅਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ 'ਚ।